ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ, ਮੇਰਾ ਮੈਡੀਕਲ ਸਟੋਰ ਹੈ। ਇਹ ਨਾ ਮੇਰਾ ਬੇਅੰਤ ਨਗਰ 'ਚ ਗਲੀ ਨੰਬਰ 7 ਦੇ ਬਾਹਰ ਮੈਡੀਕਲ ਸਟੋਰ ਹੈ ਅਤੇ ਮਗਰਲੇ ਪਾਸੇ ਗਲੀ 'ਚ ਨਾਲ ਮੇਰਾ ਘਰ ਹੈ। ਸਵੇਰੇ ਤਕਰੀਬਨ 5 ਕੁ ਵਜੇ ਕਿਸੇ ਸੈਰ 'ਤੇ ਜਾਂਦੇ ਰਾਹਗੀਰ ਨੇ ਸਾਨੂੰ ਮਤਲਬ ਘਰੇ ਕਿਹਾ ਵੀ ਤੁਹਾਡੇ ਸ਼ਟਰ ਟੁੱਟੇ ਹੋਏ ਆ, ਅਤੇ ਜਦੋਂ ਮੈਂ ਆ ਕੇ ਵੀ ਨਾਲ ਦਾ ਦੂਜਾ ਸ਼ਟਰ ਖੋਲ੍ਹ ਕੇ ਅੰਦਰ CCTV check ਕੀਤਾ ਅਤੇ ਮੈਂ ਦੇਖਿਆ ਵੀ ਕੋਈ ਦੋ ਚੋਰ ਸੀ ਅੰਦਰ। ਫਿਰ ਮੈਂ ਦੇਖਿਆ ਤਾਂ ਮੇਰੇ ਨਾ ਗੱਲੇ ਟੁੱਟੇ ਹੋਏ ਸੀ, ਜਿਨ੍ਹਾਂ ਦੇ ਵਿੱਚ ਨਗਦੀ ਪਲੱਸ ਮੇਰਾ ਲਾਇਸੈਂਸੀ ਹਥਿਆਰ ਵੀ ਸੀ, ਉਹ ਚੋਰੀ ਹੋਇਆ ਹੋਇਆ ਸੀ।
ਕਿੰਨੀ ਕੁ ਨਗਦੀ ਸੀ ਗੱਲਿਆਂ ਦੇ ਵਿੱਚ?
ਨਗਦੀ ਐਸਟੀਮੇਟ 25-30 ਹਜ਼ਾਰ ਇੱਕ ਗੱਲੇ ਵਿੱਚ ਸੀਗਾ ਜੀ ਦੁਕਾਨ ਦੇ, ਅਤੇ ਇੱਕ ਮੇਰਾ ਮੰਦਰ ਵਾਲਾ ਗੱਲਾ ਸੀਗਾ ਜਿੱਥੇ ਬਾਬੇ ਨੂੰ ਮੱਥਾ ਟੇਕੀ ਦਾ ਆਪਾਂ ਡੇਲੀ, 7-8 ਹਜ਼ਾਰ ਦੇ ਕਰੀਬ ਹੋਊਗਾ।
ਜਿਹੜਾ ਤੁਸੀਂ ਕਹਿ ਰਹੇ ਹੋ ਲਾਇਸੈਂਸੀ ਹਥਿਆਰ ਤੁਹਾਡਾ ਸੀ, ਉਹ ਆਪਦਾ ਸੀਗਾ?
ਜੀ ਸਰ, ਮੇਰਾ ਸੀ।
ਪਤਾ ਕਿਵੇਂ ਲੱਗਿਆ ਤੁਹਾਨੂੰ ਸਾਰਾ ਵੀ ਇਹ ਤੁਹਾਡੀ ਚੋਰੀ ਹੋਈ ਹੈ ਤੇ ਕਿਹਨੇ ਦੱਸਿਆ ਜੀ ਤੁਹਾਨੂੰ ਇਹ?
ਇਹ ਕਿਸੇ ਤੇ ਮਤਲਬ ਸੈਰ 'ਤੇ ਜਾਂਦੇ ਨੇ ਦੱਸਿਆ ਸੀ, ਅਤੇ ਜਦੋਂ ਮੈਂ ਦੁਕਾਨ 'ਤੇ ਆ ਕੇ ਦੇਖਿਆ ਤਾਂ ਮੇਰਾ ਸਮਾਨ ਸਾਰਾ ਖਿਲਰਿਆ ਪਿਆ ਸੀ, ਦਰਾਜ ਦਰੂਜ ਡਿੱਗੇ ਪਏ ਸੀ ਤੋੜ ਕੇ। ਉਦੋਂ ਮੈਨੂੰ ਪਤਾ ਲੱਗਿਆ ਵੀ ਜਿਹੜੇ ਦਰਾਜ ਵਿੱਚ ਮੇਰਾ ਰਿਵਾਲਵਰ ਸੀ, ਉਹ ਵੀ ਦਰਾਜ ਖਿਲਰਿਆ ਪਿਆ ਸੀ, ਪਲੱਸ ਰਿਵਾਲਵਰ ਹੈ ਨਹੀਂ ਸੀ ਵਿੱਚ।
ਕੋਈ ਪਹਿਚਾਣ ਹੋ ਸਕੀ ਬੰਦਿਆਂ ਦੀ?
ਨਹੀਂ ਸਰ, ਮੌਕੇ 'ਤੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਸੀ ਅਤੇ ਕੈਮਰੇ ਦੀ ਤਫਤੀਸ਼, ਦੁਕਾਨ 'ਤੇ ਮੇਰੀ CCTV ਲੱਗੇ ਆ, ਉਹ ਮੁਲਾਜ਼ਮ ਤਫਤੀਸ਼ ਕਰ ਰਹੇ ਆ।
ਸਰ, ਇੱਕ ਮੈਡੀਕਲ ਸਟੋਰ ਤੇ ਚੋਰੀ ਹੋਈ ਹੈ ਸਰ, ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਕੀ ਕੀ ਚੋਰੀ ਹੋਇਆ ਜੀ?
ਦੇਖੋ, ਅੱਜ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਕਿ ਵੀਕੇ ਮੈਡੀਕਲ ਸਟੋਰ ਆ, ਬੇਅੰਤ ਨਗਰ ਗਲੀ ਨੰਬਰ 7 ਤੇ ਰੇਲਵੇ ਲਾਈਨ ਦੇ ਨਾਲ ਹੈ, ਵੀ ਇੱਥੇ ਇੱਕ ਦੋ ਅਨਨੋਨ ਪਰਸਨ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜੇ ਆ ਤੇ ਉਹਦੇ ਤੋਂ ਦੁਕਾਨ ਦੇ ਅੰਦਰੋਂ ਕੁਝ ਸਮਾਨ ਉਹਦਾ ਜੇ ਚੋਰੀ ਕਰਕੇ ਲੈ ਗਏ।
ਸਰ, ਕਿੰਨੇ ਕੁ ਨਗਦੀ ਔਰ ਕੀ ਕੁਝ ਲੈ ਗਏ ਹੈ?
ਦੇਖੋ, ਦੁਕਾਨਦਾਰ ਦੇ ਦੱਸਣ ਮੁਤਾਬਕ ਜਿਹੜੇ ਉਹਦੇ ਗੱਲੇ, ਇੱਕ ਗੱਲੇ ਦੇ ਵਿੱਚੋਂ 25 ਤੋਂ 30 ਹਜ਼ਾਰ ਰੁਪਇਆ ਉਹਦੀ ਨਗਦੀ ਲੈ ਗਏ ਤੇ ਇੱਕ ਉਹਦਾ ਕੋਈ ਮੰਦਰ ਵਾਸਤੇ ਉਹਨੇ ਕੋਈ ਲਾਇਆ ਸੀ ਆਪਣਾ ਗੱਲਾ, ਉਹਦੇ ਵਿੱਚੋਂ 8-10 ਰੁਪਏ, 10,000 ਰੁਪਇਆ ਕਹਿੰਦੇ ਉਹਦੇ ਵਿੱਚੋਂ ਲੈ ਗਏ। ਇੱਕ ਇੱਕ ਇਹਦਾ ਲਾਇਸੈਂਸੀ ਰਿਵਾਲਵਰ ਸੀ 32 ਬੋਰ ਤੇ ਪੰਜ ਰੌਂਦ ਜੋ ਕਿ ਇਹਨੇ ਦਰਾਜ ਵਿੱਚ ਰੱਖਿਆ ਉਹ ਲੈ ਗਏ।
ਸਰ, ਕਿੱਦਾਂ ਦੀ ਹੁਣ ਫਰਦਰ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਦੇਖੋ, ਇਹ ਮੌਕੇ ਤੇ ਪੁੱਜੇ ਆ, ਡੀਐਸਪੀ ਸਾਹਿਬ ਸ੍ਰੀ ਰਵਿੰਦਰ ਸਿੰਘ ਡੀਐਸਪੀ ਸਿਟੀ ਵੀ ਮੌਕਾ ਪਰ ਆਏ ਨੇ ਤੇ ਫੋਰੈਂਸਿਕ ਟਾਈਮ ਵੀ ਤੇ ਟੀਮ ਵੀ ਆਈ ਤੇ ਅਸੀਂ ਕੈਮਰੇ ਜਿਹੜੇ ਆਸੇ-ਪਾਸੇ ਲੱਗੇ ਸੀਸੀਟੀਵੀ ਕੈਮਰੇ ਖੰਗਾਰ ਰਹੇ ਆ ਤੇ ਜੋ ਵੀ ਕਾਰ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਕੋਈ ਪਹਿਚਾਣ ਤਾਂ ਨਹੀਂ ਹੋ ਸਕੀ ਇਹਨਾਂ ਦੀ ਸੀਸੀਟੀਵੀ ਦੇ ਵਿੱਚ?
ਨਹੀਂ ਜੀ, ਅਜੇ ਤੱਕ ਕੋਈ ਨਹੀਂ, ਕਰ ਰਹੇ ਤਫਤੀਸ਼ ਤੋਂ।